ਅਕਾਲੀ ਦਲ ਤੋਂ ਜਿੱਤਦੇ ਨੇ, ਪਰ ਉਹਨਾਂ ਦੀਆਂ ਰਾਤ ਨੂੰ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਢੋਲ ਦੇ ਵਿੱਚ ਉਹ ਆਪਣੇ ਹੋਰ ਵਰਕਰਾਂ ਦੇ ਨਾਲ ਨੱਚਦੇ ਟੱਪਦੇ ਨਜ਼ਰ ਆਉਂਦੇ ਆ, ਖੁਸ਼ੀਆਂ ਮਨਾਉਂਦੇ ਨਜ਼ਰ ਆਉਂਦੇ।
ਉਹ ਸਰਕਾਰ ਹੰਕਾਰ ਹੀ ਇੰਨੇ ਚ ਆ ਗਈ ਸੀ, ਉਹਨਾਂ ਨੂੰ ਲੱਗਦਾ ਸੀ ਕਿ ਜਿਵੇਂ ਅਸੀਂ ਸਰਪੰਚੀ 'ਚ ਧੱਕਾ ਕਰ ਲਿਆ, ਇੱਥੇ ਵੀ ਹੋ ਜਾਣਾ, ਤੇ ਉਹ ਜਿਹੜਾ ਚੱਲਿਆ ਨਹੀਂ ਧੱਕਾ ਬਹੁਤ ਹੱਦ ਤੱਕ ਇਹਨਾਂ ਨੇ ਕੀਤਾ, ਪਰ ਲੋਕਾਂ ਨੇ ਇਹਨਾਂ ਦਾ ਜਿਹੜਾ ਉਹ ਗੁਰੂ ਨਗਰੀ ਦਿਆਂ ਨੇ ਔਰ ਬਹੁਤ ਸਾਰੇ ਪੰਜਾਬ ਦੇ ਉਹਨਾਂ ਲੋਕਾਂ ਨੇ ਇਹਨਾਂ ਨੂੰ ਫਤਵਾ ਦੇ ਦਿੱਤਾ ਵੀ ਹਰ ਜਗ੍ਹਾ ਧੱਕੇਸ਼ਾਹੀ ਪੰਜਾਬ ਦੇ ਲੋਕ ਨਹੀਂ ਬਰਦਾਸ਼ਤ ਕਰਨਗੇ। ਹੱਦ ਕਿਹਨਾਂ ਨੇ ਕੀਤੀ? ਜਿਹੜੇ ਆਪਣੇ ਆਪ ਨੂੰ ਪੰਥ ਦੇ ਰਾਖੇ ਕਹਿੰਦੇ ਆ, ਜਿਹੜੇ ਕਹਿੰਦੇ ਆ ਪੰਥ ਦਾ ਠੇਕਾ ਲਿਆ ਨਾ ਜਿਨ੍ਹਾਂ ਨੇ, ਪੰਥ ਦੇ ਠੇਕੇਦਾਰ, ਇਹਨਾਂ ਦੇ ਮਨਾਂ 'ਚ ਡਰ ਭੈ ਨਹੀਂ ਹੈਗਾ। ਔਰ ਮੈਂ ਵੇਖਿਆ ਕਿੱਦਾਂ ਆਤਿਸ਼ਬਾਜ਼ੀਆਂ ਚੱਲਣ ਡੀਆਂ, ਕਿਵੇਂ ਢੋਲ ਢਮੱਕ, ਕਿੱਦਾਂ ਪਟਾਕੇ ਚੱਲਣ ਡਿਆ, ਕਿੱਦਾਂ ਪੈਸੇ ਸੁੱਟੇ ਜਾਣ ਡਿਆ। ਉਹ ਥੋੜ੍ਹੀ ਜਿਹੀ ਸ਼ਰਮ ਕਰੋ। ਜਿੰਦਾਂ ਨੇ ਕਿੱਡੇ ਕਿੱਡੇ ਵੱਡੇ ਸਾਕੇ ਕੀਤੇ ਤੇ ਸ਼ਹਾਦਤਾਂ ਦੇ ਦਿਨ ਆ, ਇਹ ਦਿਨ ਹੁੰਦੇ ਬੈਰਾਗ ਦੇ ਔਰ ਚੜ੍ਹਦੀ ਕਲਾ ਵਾਲੇ। ਪਰ ਇਹਨਾਂ ਨੇ ਤੇ ਸਹੁੰ ਹੀ ਖਾ ਲਈ ਆ, ਸਿਰਸੇ ਵਾਲੇ ਸਾਧ ਨੂੰ ਮਾਫੀ ਦੇਣੀ, ਉਹਦੀਆਂ ਫਿਲਮਾਂ ਲਵਾਉਣੀਆਂ, ਡੇਰਾਵਾਦ ਨੂੰ ਪ੍ਰਫੁੱਲਤ ਕਰਨਾ, ਨਸ਼ੇ ਨੂੰ ਪ੍ਰਫੁੱਲਤ ਕਰਨਾ।
ਅੰਮ੍ਰਿਤਸਰ ਦੇ ਵਿੱਚ ਬੀਤੇ ਦਿਨੀ ਐਮਸੀ ਦੀਆਂ ਚੋਣਾਂ ਦੇ ਰਿਜ਼ਲਟ ਨਿਕਲ ਕੇ ਸਾਹਮਣੇ ਆਏ। ਅੰਮ੍ਰਿਤਸਰ ਦੀ ਗੱਲ ਕਰ ਲਾਂ ਤਾਂ ਕਾਂਗਰਸ ਪਾਰਟੀ ਨੇ ਤਰਤਾਲੀ ਸੀਟਾਂ ਨਾਲ ਆਪਣੀ ਜੇਤੂ ਹਾਸਲ ਕੀਤੀ ਅਤੇ ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਉੱਥੇ ਚੌਵੀ ਸੀਟਾਂ ਜਿਹੜੀਆਂ ਉਹ ਆਈਆਂ ਨੇ, ਪਰ ਦੂਜੇ ਪਾਸੇ ਅਕਾਲੀ ਦਲ ਦਾ ਖਾਤਾ ਜ਼ਰੂਰ ਖੁੱਲਿਆ। ਅੰਮ੍ਰਿਤਸਰ ਦੇ ਵਿੱਚ ਚਾਰ ਸੀਟਾਂ, ਚਾਰ ਵਾਰਡਾਂ ਦੇ ਵਿੱਚੋਂ ਅਕਾਲੀ ਦਲ ਜੇਤੂ ਰਹੀ ਹੈ। ਪੰਜ ਉਮੀਦਵਾਰ ਆਜ਼ਾਦ ਜਿੱਤੇ ਨੇ ਅਤੇ ਨੌ ਭਾਜਪਾ ਨੂੰ ਸੀਟਾਂ ਮਿਲੀਆਂ ਨੇ। ਪਰ ਗੱਲ ਇਹ ਨਹੀਂ ਆ, ਗੱਲ ਜਿੱਤਣ ਦੀ ਨਹੀਂ ਹੈ, ਗੱਲ ਇਹ ਆ ਕਿ ਜਿੱਤਣ ਤੋਂ ਬਾਅਦ ਜਿਸ ਤਰੀਕੇ ਨਾਲ ਖੁਸ਼ੀਆਂ ਮਨਾਈਆਂ ਗਈਆਂ। ਇਹ ਸ਼ਹਾਦਤਾਂ ਦੇ ਦਿਨਾਂ ਦੇ ਵਿੱਚ ਜਥੇਦਾਰ ਸਾਹਿਬ ਨੇ ਆਖਿਆ ਸੀਗਾ ਕਿ ਜੇਕਰ ਕੋਈ ਵੀ ਇਹ ਦਿਨਾਂ ਦੇ ਵਿੱਚ ਸ਼ਹਾਦਤਾਂ ਨੂੰ ਇਸ ਤਰੀਕੇ ਮਨਾਵੇਗਾ, ਸ਼ਾਇਦ ਉਹ ਗਲਤ ਗੱਲ ਹੋਏਗੀ, ਕਿਉਂਕਿ ਇਹ ਦਿਨਾਂ ਦੇ ਵਿੱਚ ਖਾਸ ਕਰਕੇ ਨਿਹੰਗ ਸਿੰਘ ਜਾਂ ਕਈ ਸਿੱਖ ਜਥੇਬੰਦੀਆਂ ਨੰਗੇ ਪੈਰੀ ਰਹਿੰਦੀਆਂ ਨੇ, ਬੈੱਡ ਤੇ ਨਹੀਂ ਸੌਂਦੀਆਂ, ਭੁੰਜੇ ਸੌਂਦੀਆਂ ਨੇ। ਇਹ ਦਿਨਾਂ ਦੇ ਵਿੱਚ ਖਾਸ ਕਰਕੇ ਉਹਨਾਂ ਦੀਆਂ ਸ਼ਹਾਦਤਾਂ ਨੂੰ ਯਾਦ ਕੀਤਾ ਜਾਂਦਾ ਹੈ। ਪਰ ਕੱਲ ਅਜਿਹਾ ਹੋਇਆ, ਜਿੱਤਣ ਤੋਂ ਬਾਅਦ ਢੋਲ ਵੀ ਵੱਜੇ, ਸ਼ਰਾਬਾਂ ਵੀ ਪੀਤੀਆਂ ਗਈਆਂ, ਮਿੱਠੇ ਪਕਵਾਨ ਵੀ ਬਣਵਾਏ ਗਏ। ਪਰ ਇੱਕ ਗੱਲ ਕਰ ਲਾਂ ਅਕਾਲੀ ਦਲ ਦੀ, ਜੋ ਆਪਣੇ ਆਪ ਨੂੰ ਪੰਥਕ ਪਾਰਟੀ ਅਖਵਾਉਂਦੀ ਹੈ। ਵਾਰਡ ਨੰਬਰ ਤੀਹ ਤੋਂ ਅਵਤਾਰ ਸਿੰਘ ਟਰੱਕਾਂ ਵਾਲੇ ਅਕਾਲੀ ਦਲ ਤੋਂ ਜਿੱਤਦੇ ਨੇ, ਪਰ ਉਹਨਾਂ ਦੀਆਂ ਰਾਤ ਨੂੰ ਤਸਵੀਰਾਂ ਸਾਹਮਣੇ ਆਉਂਦੀਆਂ ਨੇ ਜਿੱਥੇ ਢੋਲ ਦੇ ਵਿੱਚ ਉਹ ਆਪਣੇ ਹੋਰ ਵਰਕਰਾਂ ਦੇ ਨਾਲ ਨੱਚਦੇ ਟੱਪਦੇ ਨਜ਼ਰ ਆਉਂਦੇ ਆ, ਖੁਸ਼ੀਆਂ ਮਨਾਉਂਦੇ ਨਜ਼ਰ ਆਉਂਦੇ ਆ। ਇਸ ਬਾਬਤ ਗੱਲਬਾਤ ਕਰਦੇ ਆ, ਮੇਰੇ ਨਾਲ ਪੰਜਾਬ ਕਾਂਗਰਸ ਪ੍ਰਧਾਨ ਸੋਨੂ ਜੰਡਿਆਲਾ ਮੌਜੂਦ ਹੈਗੇ ਨੇ, ਓਬੀਸੀ ਦੇ ਪ੍ਰਧਾਨ ਨੇ। ਇਸ ਬਾਬਤ ਗੱਲਬਾਤ ਕਰਾਂਗੇ ਕਿਉਂਕਿ ਇਹਨਾਂ ਦੀ ਪਾਰਟੀ ਦੇ ਵੀ ਕੁਝ ਅਜਿਹੇ ਨੁਮਾਇੰਦੇ ਸੀਗੇ ਜਿਨ੍ਹਾਂ ਨੇ ਖੁਸ਼ੀਆਂ ਮਨਾਈਆਂ ਨੇ, ਪਰ ਗੱਲਬਾਤ ਕਰਦੇ ਹਾਂ। ਵੀਰ ਜੀ, ਬਹੁਤ ਬਹੁਤ ਸਵਾਗਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸਵਾਲ ਇਹ ਹੈ ਕਿ ਜੋ ਜਥੇਦਾਰ ਸਾਹਿਬ ਨੇ ਐਲਾਨ ਕੀਤਾ ਉਸ ਤੇ ਕਈ ਆਗੂ ਸ਼ਾਇਦ ਜ਼ਰੂਰ ਖਰੇ ਉਤਰੇ ਹੋਣਗੇ, ਪਰ ਜੋ ਪੰਜਾਬ ਦੀ ਖੇਤਰੀ ਪਾਰਟੀ ਅਖਵਾਉਂਦੀ ਹੈ, ਜੋ ਪੰਥਕ ਪਾਰਟੀ ਅਖਵਾਉਂਦੀ ਹੈ, ਉਸ ਦੇ ਨੁਮਾਇੰਦਿਆਂ ਨੇ ਇਹ ਕੰਮ ਕੀਤਾ ਹੈ।
ਦੇਖੋ, ਬੜੇ ਦੁੱਖ ਦੀ ਗੱਲ ਆ, ਸ਼ਹਾਦਤਾਂ ਦੇ ਦਿਨ ਚੱਲਣ ਡਏ ਆ ਔਰ ਦੁੱਖ ਦੀ ਗੱਲ ਆ ਕਿ ਪਹਿਲੀ ਗੱਲ ਸਰਕਾਰ ਨੂੰ ਸਾਰਿਆਂ ਨੇ ਕਿਹਾ ਸੀ ਵੀ ਇਲੈਕਸ਼ਨਾਂ ਨਾ ਕਰਵਾਈਆਂ ਜਾਣ, ਔਰ ਸਰਕਾਰ ਹੰਕਾਰ ਹੀ ਇੰਨੇ ਚ ਆ ਗਈ ਸੀ, ਉਹਨਾਂ ਨੂੰ ਲੱਗਦਾ ਸੀ ਕਿ ਜਿਵੇਂ ਅਸੀਂ ਸਰਪੰਚੀ 'ਚ ਧੱਕਾ ਕਰ ਲਿਆ ਇੱਥੇ ਵੀ ਹੋ ਜਾਣਾ, ਤੇ ਉਹ ਜਿਹੜਾ ਚੱਲਿਆ ਨਹੀਂ ਧੱਕਾ ਬਹੁਤ ਹੱਦ ਤੱਕ ਇਹਨਾਂ ਨੇ ਕੀਤਾ, ਪਰ ਲੋਕਾਂ ਨੇ ਇਹਨਾਂ ਦਾ ਜਿਹੜਾ ਉਹ ਗੁਰੂ ਨਗਰੀ ਦਿਆਂ ਨੇ ਔਰ ਬਹੁਤ ਸਾਰੇ ਪੰਜਾਬ ਦੇ ਉਹਨਾਂ ਲੋਕਾਂ ਨੇ ਇਹਨਾਂ ਨੂੰ ਫਤਵਾ ਦੇ ਦਿੱਤਾ ਵੀ ਹਰ ਜਗ੍ਹਾ ਧੱਕੇਸ਼ਾਹੀ ਪੰਜਾਬ ਦੇ ਲੋਕ ਨਹੀਂ ਬਰਦਾਸ਼ਤ ਕਰਨਗੇ। ਔਰ ਗੱਲ ਆ ਗਈ ਜਿੱਥੇ ਇਹ ਸ਼ਹੀਦੀ ਦਿਨਾਂ ਦੀ, ਉੱਥੇ ਜਿਹੜਾ ਕੱਲ੍ਹ ਚੋਣਾਂ ਦੇ ਨਤੀਜੇ ਆਏ ਆ, ਕੁਛ ਲੋਕ ਤੇ ਜਿਹੜੇ ਚਲੋ ਜਦੋਂ ਜਿੱਤਦੇ ਆ ਥੋੜ੍ਹਾ ਬਹੁਤਾ ਉਹਨਾਂ ਕੀਤਾ, ਪਰ ਕੁਛ ਲੋਕਾਂ ਨੇ ਤੇ ਹੱਦ ਹੀ ਕਰਤੀ। ਹੱਦ ਕਿਹਨਾਂ ਨੇ ਕੀਤੀ? ਜਿਹੜੇ ਆਪਣੇ ਆਪ ਨੂੰ ਪੰਥ ਦੇ ਰਾਖੇ ਕਹਿੰਦੇ ਆ, ਜਿਹੜੇ ਕਹਿੰਦੇ ਆ ਪੰਥ ਦਾ ਠੇਕਾ ਲਿਆ ਨਾ ਜਿਨ੍ਹਾਂ ਨੇ, ਪੰਥ ਦੇ ਠੇਕੇਦਾਰ, ਨਾ ਤੇ ਇਹ ਲੋਕ ਜਥੇਦਾਰਾਂ ਦੀ ਮੰਨਦੇ ਆ, ਨਾ ਇਹ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਮੰਨਦੇ ਆ, ਨਾ ਇਹ ਮਾਣ ਮਰਿਆਦਾ ਮੰਨਦੇ ਆ ਤੇ ਨਾ ਇਹ ਸ਼ਹੀਦਾਂ ਸਿੰਘਾਂ ਨੂੰ ਮੰਨਦੇ। ਇਹਨਾਂ ਨੂੰ ਆਪਣੀਆਂ ਚੌਧਰਾਂ ਨਾਲ ਹੀ ਆ, ਇਹਨਾਂ ਨੂੰ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਆ। ਉਹਨਾਂ ਲੋਕਾਂ ਦੇ ਮਨਾਂ 'ਚ ਡਰ ਭੈ ਹੈਗਾ ਵਾ ਜਿਨ੍ਹਾਂ ਲੋਕਾਂ ਤੇ ਉਂਗਲਾਂ ਚੁੱਕਦੇ ਆ, ਇਹਨਾਂ ਦੇ ਮਨਾਂ 'ਚ ਡਰ ਭੈ ਨਹੀਂ ਹੈਗਾ। ਔਰ ਮੈਂ ਵੇਖਿਆ ਕਿੱਦਾਂ ਆਤਿਸ਼ਬਾਜ਼ੀਆਂ ਚੱਲਣ ਡੀਆਂ, ਕਿਵੇਂ ਢੋਲ ਢਮੱਕ, ਕਿੱਦਾਂ ਪਟਾਕੇ ਚੱਲਣ ਡਿਆ, ਕਿੱਦਾਂ ਪੈਸੇ ਸੁੱਟੇ ਜਾਣ ਡਿਆ। ਉਹ ਥੋੜ੍ਹੀ ਜਿਹੀ ਸ਼ਰਮ ਕਰੋ। ਇਹ ਦੇਸ਼ ਜਿਹੜਾ ਵਾ ਦਸ਼ਮੇਸ਼ ਪਿਤਾ ਦੀ ਬਦੌਲਤ ਇਹ ਦੇਸ਼ ਆ। ਇਹ ਪੱਗ ਗੁਰੂ ਪਾਤਸ਼ਾਹ ਨੇ ਦਿੱਤੀ ਆਪਾਂ ਨੂੰ, ਔਰ ਛੋਟੇ ਛੋਟੀਆਂ ਜਿੰਦਾਂ ਨੇ ਕਿੱਡੇ ਕਿੱਡੇ ਵੱਡੇ ਸਾਕੇ ਕੀਤੇ ਤੇ ਸ਼ਹਾਦਤਾਂ ਦੇ ਦਿਨ ਆ। ਇਹ ਦਿਨ ਹੁੰਦੇ ਬੈਰਾਗ ਦੇ ਔਰ ਚੜ੍ਹਦੀ ਕਲਾ ਵਾਲੇ। ਪਰ ਜੇਕਰ ਇਹਨਾਂ ਦਿਨਾਂ ਦੇ ਵਿੱਚ ਸਿੰਘ ਸਾਹਿਬ ਨੇ ਕਿਹਾ ਵਾ ਵੀ ਖੁਸ਼ੀ ਨਹੀਂ ਮਨਾਉਣੀ, ਤੇ ਫਿਰ ਆਪਾਂ ਜੇ ਖੁਸ਼ੀਆਂ ਮਨਾਉਂਦੇ ਤੇ ਕਿੱਥੋਂ ਤੱਕ ਜਾਇਜ਼ ਆ? ਇਹਨਾਂ ਦਿਨਾਂ 'ਚ ਲੋਕ ਨੰਗੇ ਪੈਰੀ ਰਹਿੰਦੇ, ਇਹਨਾਂ ਦਿਨਾਂ 'ਚ ਲੋਕ ਥੱਲੇ ਸੌਂਦੇ, ਇਹਨਾਂ ਦਿਨਾਂ ਦੇ ਵਿੱਚ ਲੋਕ ਸੇਵਾ ਭਾਵਨਾ ਤੇ ਸ਼ਰਧਾ ਦੇ ਨਾਲ ਰਹਿੰਦੇ ਆ ਤੇ ਔਰ ਮਹਿਸੂਸ ਕਰਦੇ ਆ ਔਰ ਵੱਧ ਤੋਂ ਵੱਧ ਬਾਣੀ ਪੜ੍ਹਦੇ ਆ। ਇਹਨਾਂ ਦਿਨਾਂ ਦੇ ਵਿੱਚ ਵੀ ਅਸੀਂ ਜਿਹੜੇ ਸ਼ਰਧਾ ਦੇ ਫੁੱਲ ਭੇਟ ਕਰ ਸਕੀਏ। ਹਰ ਬੰਦੇ ਦੀ ਆਸਥਾ ਹੁੰਦੀ ਆ ਔਰ ਕਿਸੇ ਦੀ ਕਿਸੇ ਤਰ੍ਹਾਂ, ਕਿਸੇ ਦੀ ਕਿਸੇ ਤਰ੍ਹਾਂ। ਔਰ ਇੱਥੋਂ ਲੋਕ ਚਮਕੌਰ ਸਾਹਿਬ, Fatehgarh sahib ਜਿਹੜਾ ਵਾ ਉਹ ਪੈਦਲ ਯਾਤਰਾ ਕਰਕੇ ਜਾਂਦੇ ਆ। ਇਹਨਾਂ ਲੋਕਾਂ ਦੇ ਵਿੱਚ ਆਸਥਾ ਔਰ ਇਹਨਾਂ ਲੋਕਾਂ ਦੇ ਵਿੱਚ ਜਿਹੜਾ ਪ੍ਰੇਮ ਆ, ਔਰ ਅੱਜ ਵੀ ਉਹ ਗੁਰੂ ਸਾਹਿਬ ਦਾ ਸ਼ੁਕਰੀਆ ਅਦਾ ਕਰਦੇ ਆ ਵੀ ਸੱਚੇ ਪਾਤਸ਼ਾਹ ਅਸੀਂ ਤੁਹਾਡਾ ਦੇਣ ਹੀ ਨਹੀਂ ਦੇ ਸਕਦੇ, ਤੁਹਾਡੀ ਕੁਰਬਾਨੀ ਦਾ ਕਦੀ ਦੇਣ ਹੀ ਨਹੀਂ ਦੇ ਸਕਦੇ, ਕਿਉਂਕਿ ਮਹਾਰਾਜ ਜੇ ਤੁਸੀਂ ਨਾ ਹੁੰਦੇ ਤੇ ਅੱਜ ਅਸੀਂ ਗੁਲਾਮ ਹੋਣਾ ਸੀ। ਇਹ ਗੁਲਾਮੀ ਦੀਆਂ ਜੰਜੀਰਾਂ ਜੇ ਤੋੜੀਆਂ ਨਾ, ਔਰ ਉਹ ਗੁਰੂ ਪਾਤਸ਼ਾਹ ਨੇ ਤੋੜੀਆਂ। ਔਰ ਅੱਜ ਵੀ Fatehgarh sahib ਦੀ ਧਰਤੀ ਜਿਹੜੀ ਆ ਉਹ ਵਰਲਡ ਦੀ, ਪੂਰੇ ਵਿਸ਼ਵ ਦੀ ਸਭ ਤੋਂ ਮਹਿੰਗੀ ਧਰਤੀ ਆ ਜੀ।
ਸੋ ਅੱਜ ਜੇਕਰ ਗੱਲ ਕਰ ਲਈਏ, ਉੱਦਾਂ ਕਹਿ ਦਿੰਦੇ ਆ ਕਿ ਜਥੇਦਾਰ ਸਾਹਿਬ ਸਾਡੇ ਐਲਾਨ ਨਹੀਂ ਕਰਦੇ, ਪਰ ਅੱਜ ਜੇਕਰ ਐਲਾਨ ਕੀਤਾ ਤੇ ਫਿਰ ਪੰਥ ਦਾ ਵੀ ਇੱਕ ਫਰਜ਼ ਬਣਦਾ ਸੀਗਾ ਕਿ ਉਹਨਾਂ ਦੇ ਜਥੇਦਾਰ ਦੀ ਹੁਕਮ ਦੀ ਜਿਹੜੀ ਆ ਉਹ ਉਲੰਘਣਾ ਨਾ ਕੀਤੀ ਜਾਵੇ, ਉਹਨਾਂ ਦੇ ਹੁਕਮ ਦੀ ਪਾਲਣਾ ਕੀਤੀ ਜਾਵੇ।
ਜਥੇਦਾਰ ਨੂੰ ਮੰਨਦੇ ਕਿੱਥੇ ਆਏ? ਜੇ ਜਥੇਦਾਰ ਸਾਹਿਬ ਨੂੰ ਮੰਨਦੇ ਹੁੰਦੇ ਤੇ ਜਥੇਦਾਰ ਸਾਹਿਬ ਅੱਜ ਗਿਆਨੀ ਹਰਪ੍ਰੀਤ ਸਿੰਘ ਹੋਣੀ ਕਿੱਦਾਂ ਦੁਹਾਈਆਂ ਦੇਣ ਡੇ, ਇਹਨਾਂ ਦੇ ਟਰੈਪ 'ਚ ਕਿੱਦਾਂ ਫਸ ਗਏ ਉਹ? ਉਹਨਾਂ ਨੂੰ ਤੇ ਦਿਨੋਂ ਦਿਨ ਬਲੈਕਮੇਲ ਕੀਤਾ ਜਾਣ ਡਿਆ। ਇਹ ਜਥੇਦਾਰਾਂ ਨੂੰ ਨਹੀਂ ਮੰਨਦੇ। ਅੱਜ ਤੁਸੀਂ ਐਸਜੀਪੀਸੀ ਦੇ ਪ੍ਰਧਾਨ ਵੇਖ ਲਓ ਕਿਸ ਹਿਸਾਬ ਦੇ ਨਾਲ ਗਾਲਾਂ ਕੱਢ ਰਿਹਾ ਬੀਬੀ ਜਗੀਰ ਕੌਰ ਨੂੰ, ਸੁਣਿਆ ਤੁਸੀਂ? ਪ੍ਰਧਾਨ ਤੇ ਤੇ ਕੋਈ ਕਾਰਵਾਈ ਨਹੀਂ ਕੀਤੀ ਤੇ ਉਹ ਜਥੇਦਾਰ ਸਾਹਿਬ ਨੇ ਮਾੜੀ ਜਿਹੀ ਗੱਲ ਕਹਿਤੀ ਤੇ ਉਹ ਕਿੱਦਾਂ ਪਲਾਨ ਕਰਕੇ ਇੱਕ ਉਹਨਾਂ ਨੇ ਉਹਨਾਂ ਦਾ ਰਿਸ਼ਤੇਦਾਰ ਲੈਣ ਦਾ। ਇਹ ਸਾਰੇ ਪਲਾਨ ਇਹ ਅਕਾਲੀ ਦਲ ਦੇ ਵਿੱਚ ਬਹੁਤ ਸਾਰੇ ਲੀਡਰ ਆ ਜਿਹੜੇ ਅਕਾਲੀ ਦਲ ਪੰਥਕ ਪਾਰਟੀ ਸੀ, ਹੁੰਦੀ ਸੀ, ਪਰ ਜਿਹੜੀ ਚੀਜ਼ ਚੱਲ ਜੇ, ਵੇਖੋ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੁੰਦਾ ਸੀ, ਅੱਜ ਅਸੀਂ ਉਹ ਗੱਲ ਕਰਦੇ ਨਾ, ਉਹ ਰਾਜ ਨਾ ਤੇ ਉਹ ਲੀਡਰ ਹੈ ਨਾ ਉੱਦਾਂ ਦਾ ਰਾਜ ਆਉਣਾ। ਤੁਸੀਂ ਉਹ ਸਹੀ ਰਸਤੇ ਤੇ ਚੱਲ ਸਕਦੇ ਜੇ, ਪਰ ਇਹਨਾਂ ਨੇ ਤੇ ਸਹੁੰ ਹੀ ਖਾ ਲਈ ਆ। ਸਿਰਸੇ ਵਾਲੇ ਸਾਧ ਨੂੰ ਮਾਫੀ ਦੇਣੀ, ਉਹਦੀਆਂ ਫਿਲਮਾਂ ਲਵਾਉਣੀਆਂ, ਡੇਰਾਵਾਦ ਨੂੰ ਪ੍ਰਫੁੱਲਤ ਕਰਨਾ, ਨਸ਼ੇ ਨੂੰ ਪ੍ਰਫੁੱਲਤ ਕਰਨਾ, ਆਪਣਿਆਂ ਨੂੰ ਧੱਕੇ ਦੇਣੇ, ਬਗਾਨਿਆਂ ਦੇ ਨਾਲ ਜਾ ਕੇ ਖਲੋਣਾ, ਇਹ ਇਹਨਾਂ ਦੀਆਂ ਪਰੰਪਰਾਵਾਂ ਜਿਹੜੀਆਂ ਸਾਡੇ ਤੋਂ ਉਲਟ ਹੋ ਗਈਆਂ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਆਪਣੇ ਲੋਕਾਂ ਨੂੰ ਕਟਵਾਇਆ, ਡੀਜੀਪੀ ਲਾਏ, ਜਥੇਦਾਰ ਕੌਂਕੇ ਦਾ ਕੀ ਕੁਝ ਹੋਇਆ, ਔਰਬਿਟ ਬੱਸਾਂ 'ਚੋਂ ਧੱਕੇ ਦਿੱਤੇ, ਕੀ ਕੁਝ ਇਹਨਾਂ ਕੀਤਾ। ਔਰ ਜਦੋਂ ਇਹਨਾਂ ਨੂੰ ਸਜ਼ਾਵਾਂ ਲਾਈਆਂ, ਸਜ਼ਾਵਾਂ ਕੀ ਲਾਈਆਂ? ਆਹੇ ਜੀ ਤੁਸੀਂ ਬਾਥਰੂਮ ਸਾਫ਼ ਕਰੋ, ਤੁਸੀਂ ਬਰਸ਼ਾ ਲੈ ਕੇ ਖਲੋ ਜਾਓ। ਹੁਣ ਬਾਥਰੂਮ ਤੇ ਪਹਿਲਾਂ ਹੀ ਉੱਥੇ ਭਰਾਓ ਸਾਫ਼ ਹੁੰਦੇ, ਦਰਬਾਰ ਸਾਹਿਬ ਤੇ ਸਫਾਈ ਇੰਨੀ ਆ, ਦਰਬਾਰ ਸਾਹਿਬ ਦੇ ਬਾਥਰੂਮ ਸਾਫ਼ ਹੁੰਦੇ ਆ। ਜੇ ਇਹਨਾਂ ਕੋਲ ਸਾਫ਼ ਕਰਵਾਉਣੇ ਸੀ ਨਾ ਤੇ ਉਹ ਗੁਰੂ ਨਗਰੀ ਦੇ ਵਿੱਚ ਬੱਸ ਸਟੈਂਡ ਦੇ, ਰੇਲਵੇ ਸਟੇਸ਼ਨ ਦੇ, ਏਅਰਪੋਰਟ ਦੇ ਬਾਥਰੂਮ ਸਾਫ਼ ਕਰਾਉਂਦੇ, ਉੱਥੇ ਵੀ ਸੰਗਤ ਆਉਂਦੀ ਜਿਹੜੀ ਮੱਥਾ ਟੇਕਦੀ ਥੱਲੇ। ਤੇ ਇਹਨਾਂ ਲੋਕਾਂ ਨੂੰ ਜਿਹੜੀ ਸੇਵਾ ਲਈ ਉਹ ਸਾਫ਼ ਸੁਥਰਿਆਂ ਨੂੰ ਸਾਫ਼ ਕਰੀ ਜਾਂਦੇ ਆ। ਔਰ ਜੇ ਕੋਈ ਵਿਵਾਦ ਦਾ ਦੂਜਾ ਨਾਮ ਹੈ ਨਾ ਇਹਨਾਂ 'ਚ, ਦੋ ਤਿੰਨ ਪਵਾੜੇ ਦੀਆਂ ਜਿਹੜਾ ਇਹਨਾਂ 'ਚ, ਉਹ ਸਿਰਫ ਵਿਵਾਦ ਹੀ ਲੱਭਦੀਆਂ ਰਹਿੰਦੀਆਂ। ਉਹਨਾਂ ਨੇ ਸੱਤਿਆਨਾਸ਼ ਅਕਾਲੀ ਦਲ ਦਾ ਕੀਤਾ ਤੇ ਉਹ ਵੀ ਹੁਣ ਸਪਸ਼ਟ ਕਰਨ ਵੀ ਉਹਨਾਂ ਦੇ ਲੋਕ ਜਿਹੜੇ ਸ਼ਹੀਦੀ ਦਿਹਾੜਿਆਂ 'ਚ ਇੰਨੀਆਂ ਖੁਸ਼ੀਆਂ ਮਨਾਉਣ ਡਏ ਆ, ਉੱਦਾਂ ਤੇ ਨਿੱਕੀਆਂ ਨਿੱਕੀਆਂ ਗੱਲਾਂ ਤੋਂ ਲਾਈਵ ਹੋ ਜਾਂਦੇ, ਹੁਣ ਤੇ ਦੋ ਲਫ਼ਜ਼ ਨਹੀਂ ਉਹਨਾਂ ਦੇ ਮੂੰਹੋਂ ਨਿਕਲੇ।
ਬਿਲਕੁਲ, ਇੱਕ ਵਾਰ ਮੈਂ ਤਸਵੀਰਾਂ ਵੀ ਜ਼ਰੂਰ ਦਿਖਾਵਾਂਗੇ। ਇਹ ਵਾਰਡ ਨੰਬਰ ਤੀਹ ਦੇ ਅਵਤਾਰ ਸਿੰਘ ਟਰੱਕਾਂ ਵਾਲੇ ਨੇ ਜੋ ਕੱਲ ਜਿੱਤੇ ਨੇ ਉਸ ਪਾਰਟੀ ਤੋਂ, ਉਸ ਉਹਦੀਆਂ ਇਹ ਨੱਚਦਿਆਂ ਟੱਪਦਿਆਂ ਦੀ ਵੀ ਜਿਹੜੀਆਂ ਵੀਡੀਓ ਨੇ ਉਹ ਵੀ ਤੁਹਾਨੂੰ ਜ਼ਰੂਰ ਇੱਕ ਵਾਰ ਦਿਖਾ ਦਿੰਦੇ ਆ। ਸੋ ਜਿਸ ਤਰੀਕੇ ਨਾਲ ਖੁਸ਼ੀਆਂ ਮਨਾਈਆਂ ਗਈਆਂ ਨੇ। ਸੋ ਬਿਲਕੁਲ ਤੁਸੀਂ ਸਾਫ਼ ਤੌਰ ਤੇ ਦੇਖੋ, ਜੇਕਰ ਢੋਲ ਢੋਲ ਦੇ ਨਾਲ ਨੱਚ ਟੱਪ ਰਹੇ ਨੇ। ਦੂਜੇ ਪਾਸੇ ਆਮ ਆਦਮੀ ਪਾਰਟੀ ਦੀ ਗੱਲ ਕਰਾਂ, ਉਹਨਾਂ ਦੀ ਵੀ ਇੱਕ ਵੀਡੀਓ ਹੈ ਜਿਸ ਦੇ ਵਿੱਚ ਆਤਿਸ਼ਬਾਜ਼ੀ ਵੀ ਚਲਾਈ ਗਈ ਹੈ। ਕਿੱਥੋਂ ਤੱਕ ਇਹ ਜਾਇਜ਼ ਸੀਗਾ? ਮੈਂ ਕਹਿੰਦਾ ਕਿ ਚਲੋ ਆਪਾਂ ਇਸ ਜਗ੍ਹਾ ਤੇ ਬੈਠ ਕੇ ਆਪਾਂ ਸਿਵੀਲੀਅਨ ਆ, ਆਪਾਂ ਆਮ ਲੋਕ ਆ, ਆਪਾਂ ਫਿਰ ਵੀ ਉਸ ਚੀਜ਼ ਨੂੰ ਲੈ ਕੇ ਕਹਿੰਦੇ ਆ ਕਿ ਪਹਿਲਾ ਮਰਨ ਕਬੂਲ ਹੈ, ਜੀਵਨ ਕੀ ਛੱਡ ਆਸ। ਚਲੋ ਉਹ ਸਾਡੇ ਲਈ ਸ਼ਹਾਦਤਾਂ ਦੇ ਦਿਨ ਨੇ, ਨਿਹੰਗ ਸਿੰਘ ਜਥੇਬੰਦੀਆਂ ਇਹ ਦਿਨਾਂ ਨੂੰ ਹੋਰ ਉਸ ਤਰੀਕੇ ਨਾਲ ਮਨਾਉਂਦੀਆਂ ਨੇ, ਬੜਾ ਖਿਆਲ ਰੱਖਦੇ ਨੇ ਇਸ ਦਿਨਾਂ ਦੇ ਵਿੱਚ। ਉਹਨਾਂ ਦੇ ਹਿਰਦਿਆਂ ਨੂੰ ਕੀ ਗੱਲ ਵਲੂੰਧਰਿਆ ਨਹੀਂ ਗਿਆ ਹੋਊਗਾ ਇਹ ਚੀਜ਼ਾਂ ਕਰਕੇ?
ਬਿਲਕੁਲ ਦੁੱਖ ਤੇ ਉਹਨਾਂ ਨੂੰ ਲੱਗਦਾ, ਪਰ ਇਹਨਾਂ ਨੂੰ ਨਹੀਂ ਨਾ ਕੋਈ ਲੈਣਾ ਦੇਣਾ। ਇਹ ਤੁਹਾਨੂੰ ਦੱਸਿਆ, ਇਹ ਆ ਧਰਮ ਦੇ ਠੇਕੇਦਾਰ ਔਰ ਇਹ ਫੁੱਕੀਆਂ ਚੌਧਰਾਂ ਦੇ ਚੱਕਰਾਂ ਦੇ ਵਿੱਚ ਫਿਰਦੇ, ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ। ਇਹਨਾਂ ਦਾ ਦਿਖਾਵਾ ਕੁਛ ਹੋ ਰਿਹਾ, ਪਹਿਰਾਵਾ ਕੁਛ ਹੋ ਰਿਹਾ।
ਅਸੀਂ ਲੋਕ ਜਿਹੜੇ ਆ ਬਹੁਤ ਗੁੰਮਰਾਹ ਹੋ ਗਏ, ਇਹਨਾਂ ਨੂੰ ਅਸੀਂ ਪੰਥ ਦੇ ਰਾਖੇ ਸਮਝਦੇ ਹਾਂ। ਪੰਥ ਦੇ ਰਾਖਿਆਂ ਨੇ ਤੇ ਸਾਡਾ ਬੇੜਾ ਗਰਕ ਕੀਤਾ। ਅੱਜ ਕਿੱਥੇ ਪੰਥ ਦੇ ਰਾਖੇ ਦੱਸੋ? ਅੱਜ ਪਾਣੀ ਸਾਡੇ ਜ਼ਹਿਰੀਲੇ ਕੀਤੇ ਜਾਣ ਡਿਆ, ਪਾਣੀਆਂ ਦੇ ਵਿੱਚ ਮੌਤ ਘੁਲ ਘੁਲ ਕੇ ਆ ਰਹੀ ਆ, ਔਰ ਕਦੀ ਇਹਨਾਂ ਦੇ ਮੂੰਹੋਂ ਦੋ ਲਫ਼ਜ਼ ਨਹੀਂ ਸੁਣੇ। ਤੇ ਉੱਥੇ ਮਾੜੀ ਜੀ ਕਿਤੇ ਗੋਲੀ ਚੱਲਦੀ ਆ ਤੇ ਉਹ ਮਜੀਠੀਏ ਵਰਗੇ ਜਿਹੜੇ ਆ ਗੁੰਡੇ, ਉਹ ਆਣ ਕੇ ਤੇ ਲਾਈਵ ਹੋ ਹੋ ਕੇ ਗੁੰਡਾਗਰਦੀ ਵਿਖਾਉਂਦੇ, ਕਿੱਦਾਂ ਦਹਿਸ਼ਤਾਂ ਪਾਉਂਦੇ ਲੋਕਾਂ ਨੂੰ, ਆਹ ਕਰ ਦਾਂਗੇ, ਉਹ ਕਰ। ਇਹ ਪੰਜਾਬ ਦਾ ਜਿਹੜਾ ਮਾਹੌਲ ਆ ਨਾ, ਅੱਜ ਵੀ ਖਰਾਬ ਕਰਨ ਦੇ ਵਿੱਚ ਅਹਿਮ ਰੋਲ ਜੇ ਕੋਈ ਪਾਉਂਦਾ ਨਾ ਤੇ ਉਹ ਅਕਾਲੀ ਦਲ ਆ। ਮੈਂ ਇਹ ਗੱਲ ਕਹਿਣ ਤੋਂ ਬਿਲਕੁਲ ਨਹੀਂ ਡਰਦਾ। ਇਹਨਾਂ ਦੇ ਗੁੰਡਾਗਰਦੀ ਜਿਹੜੀ ਆ ਨਾ, ਅੱਜ ਵੀ ਇਹਨਾਂ ਦੇ ਵਿੱਚ ਇੰਨਾ ਕੁ ਗੁੰਡਾਗਰਦੀ ਤੇ ਇੰਨਾ ਕੁ ਜ਼ਹਿਰ ਮਨਾਂ 'ਚ ਭਰਿਆ, ਲੋਕਾਂ ਨੂੰ ਪਤਾ ਨਹੀਂ ਕੀ ਇਹਨਾਂ ਨੂੰ ਹੋ ਗਿਆ ਵਾ, ਕਿਹੜੇ ਬੰਨੇ ਤੁਰ ਪਿਆ ਇਹ।
ਨਹੀਂ, ਪਰ ਇਸ ਤੋਂ ਇਲਾਵਾ ਗੱਲ ਕਰਾਂ, ਤੁਹਾਡੀ ਪਾਰਟੀ ਦੇ ਵੀ ਕੁਝ ਨੁਮਾਇੰਦੇ ਨੱਚਦੇ ਟੱਪਦੇ ਨਜ਼ਰ ਆਏ ਨੇ। ਹਾਲਾਂਕਿ ਇੱਕ ਦਿਨ ਪਹਿਲਾਂ ਆਪਣੇ ਐਮਪੀ ਜੋ ਗੁਰੂ ਨਗਰੀ ਦੇ ਨੇ ਗੁਰਜੀਤ ਸਿੰਘ ਔਜਲਾ, ਉਹਨਾਂ ਵੱਲੋਂ ਵੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਗਿਆ ਸੀਗਾ ਕਿ ਇਸ ਤਰੀਕੇ ਨਾਲ ਆਪਾਂ ਖੁਸ਼ੀ ਨਹੀਂ ਮਨਾਵਾਂਗੇ, ਪਰ ਕੁਝ ਨੁਮਾਇੰਦੇ ਤੁਹਾਡੇ ਵੀ ਨੱਚਦੇ ਟੱਪਦੇ ਨਜ਼ਰ ਆਏ।
ਬਿਲਕੁਲ ਗਲਤ ਗੱਲ ਹੈ। ਜੇ ਦੇਖੋ ਇਹ ਇਹ ਬਿਲਕੁਲ ਬੇਵਕੂਫਾਂ ਵਾਲੀ ਗੱਲ ਹੈ, ਨਹੀਂ ਕਰਨਾ ਚਾਹੀਦਾ। ਮੈਂ ਤਾਂ ਕਹਿੰਦਾ ਚਾਹੇ ਕੋਈ ਕਿਸੇ ਪਾਰਟੀ ਦਾ ਵੀ ਆ, ਅਸੀਂ ਪਾਰਟੀਆਂ ਤੋਂ ਬਹੁਤ ਵੱਡੀ ਗੱਲ ਹੈ ਪੰਜਾਬ ਦੀਆਂ ਔਰ ਇਸ ਦੇਸ਼ ਦੀਆਂ ਰਵਾਇਤਾਂ ਜਿਹੜੀਆਂ ਵਾ, ਇਹ ਜਦੋਂ ਦਿਨ ਹੀ ਸ਼ਹਾਦਤਾਂ ਤੇ ਚੱਲਣ ਡਿਆ, ਜੇ ਐਮਪੀ ਸਾਹਿਬ ਨੇ ਕਿਹਾ ਵਾ, ਜਥੇਦਾਰ ਸਾਹਿਬ ਨੇ ਕਿਹਾ ਵਾ, ਹਰ ਇੱਕ ਲੋਕਾਂ ਨੂੰ ਸਮਝ ਹੋਣੀ ਚਾਹੀਦੀ ਹੈ ਕਿ ਇਹ ਦਿਨ ਜਿਹੜੇ ਸ਼ਹਾਦਤਾਂ ਦੇ ਆ, ਇਹਨਾਂ ਦਿਨਾਂ 'ਚ ਤੇ ਅਸੀਂ ਕਦੀ ਦੇਣ ਹੀ ਨਹੀਂ ਦੇ ਸਕਦੇ।
ਅੱਛਾ, ਲੱਗਦਾ ਜੇਕਰ ਜਿੱਤੇ ਸੀਗੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਨਤਮਸਤਕ ਹੁੰਦੇ, ਕਿਉਂਕਿ ਉਸ ਜਗ੍ਹਾ ਤੋਂ ਰਾਜਨੀਤੀ ਵੱਡੀ ਤਾਂ ਕੋਈ ਨਹੀਂ ਹੋਈ ਅੱਜ ਤੱਕ।
ਬਿਲਕੁਲ ਉਸ ਤੋਂ ਵੱਡਾ ਕੁਛ ਨਹੀਂ ਹੈ, ਇਹ ਗੱਲ ਬਿਲਕੁਲ ਸੱਚ ਹੈ ਤੁਹਾਡੀ। ਅਕਾਲ ਤਖਤ ਤੋਂ ਵੱਡਾ ਕੋਈ ਤਖਤ ਨਹੀਂ ਆ, ਦੁਨੀਆ ਦਾ ਇੱਕੋ ਇੱਕ ਤਖਤ ਆ ਜਿੱਥੇ ਸੱਚਾਈ ਔਰ ਝੂਠ ਦੀ ਕੋਈ ਜਗ੍ਹਾ ਨਹੀਂ ਉੱਥੇ, ਔਰ ਉੱਥੇ ਮਹਾਰਾਜ ਦਾ ਤਖਤ ਆ, ਉਹ ਅਕਾਲ ਦਾ ਤਖਤ ਆ, ਉੱਥੇ ਸਾਡਾ ਸਾਰਿਆਂ ਦਾ ਸਿਰ ਝੁਕਦਾ ਉਸ ਤਖਤ ਦੇ ਗਾੜੀ।
ਗੱਲ ਇਹ ਨਹੀਂ ਕਿ ਰਾਜਨੀਤਿਕ ਬੰਦੇ ਆ, ਉਹਨਾਂ ਨੂੰ ਪਤਾ ਨਹੀਂ ਕਿ ਇਹ ਸਾਡਾ ਉਹ ਅਕਾਲ ਤਖਤ ਸਾਹਿਬ ਆ, ਸਾਡੀ ਉਹ ਰਾਜਨੀਤੀ ਉੱਥੋਂ ਸ਼ੁਰੂ ਹੁੰਦੀ, ਪਰ ਫਿਰ ਵੀ ਆਪਾਂ ਕਿਉਂ ਨਹੀਂ ਉੱਥੇ ਜਾ ਕੇ ਦਰਸ਼ਨ ਦੀਦਾਰੇ ਕਰਦੇ? ਜਾਂ ਜਦੋਂ ਜਿੱਤੇ ਆ ਜਾਂ ਉਸ ਤੋਂ ਪਹਿਲਾਂ ਆਪਾਂ ਕਿਉਂ ਨਹੀਂ ਉੱਥੇ ਦਰਸ਼ਨ ਦੀਦਾਰੇ ਕੀਤੇ, ਕਿਉਂ ਅਰਦਾਸ ਬੇਨਤੀ ਨਹੀਂ ਕੀਤੀ?
ਸੋਚ ਤੁਹਾਡੇ ਅੰਦਰ ਕੀ ਆ, ਬਾਹਰ ਕੀ ਆ, ਸੋਚ ਸੋਚ ਦਾ ਫਰਕ ਹੁੰਦਾ ਵਾ। ਤੁਹਾਡੇ ਮਨ ਦੇ ਵਿੱਚ ਕੀ ਆ। ਅੱਜ ਕੱਲ੍ਹ ਹਰ ਇੱਕ ਲੀਡਰ ਨੇ ਦੋ ਕੁ ਗੁਰਬਾਣੀ ਦੀਆਂ ਪੰਕਤੀਆਂ ਰਟੀਆਂ ਰਟਾਈਆਂ ਬੋਲ ਦਿੰਦੇ ਬਸ, ਤੇ ਅਸੀਂ ਲੋਕ ਸਮਝ ਲੈਂਦੇ ਪੰਥਕ ਨੇ, ਇਹਨਾਂ ਨੂੰ ਪੰਥ ਦਾ ਦਰਦ ਨਹੀਂ ਆ। ਅੱਜ ਕਿਸਾਨੀ ਦਾ ਦਰਦ ਵੇਖੋ ਕਿੱਦਾਂ ਡੱਲੇਵਾਲ ਸਾਹਿਬ ਜਿਹੜਾ ਸਾਡੀ ਲੜਾਈ ਲੜ ਰਿਹਾ ਉਹ, ਤੇ ਸਾਨੂੰ ਕਿਤੇ ਨਾ ਕਿਤੇ ਇਹ ਚੀਜ਼ਾਂ ਮਹਿਸੂਸ ਹੁੰਦੀਆਂ, ਤੁਹਾਡੇ ਦਿਲਾਂ ਦੇ ਅੰਦਰ ਦਰਦ ਹੋਣਾ ਚਾਹੀਦਾ। ਅੱਜ ਪਾਣੀਆਂ ਦੀ ਗੱਲ ਕਰੀਏ, ਬੁੱਢੇ ਨਾਲੇ ਦੀ ਕਰੀਏ, ਚਾਹੇ ਅੰਮ੍ਰਿਤਸਰ ਦੀ ਡਰੇਨ ਦੀ ਗੱਲ ਕਰੀਏ, ਇਹ ਬਹੁਤ ਜ਼ਿਆਦਾ ਜਿਹੜਾ ਮਸਲਾ ਸੋਚਣ ਵਾਲਾ ਵਾ। ਔਰ ਅੱਜ ਜੇਕਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਨਾ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਤਾਂ ਫਿਰ ਜ਼ਿੰਦਗੀ ਸਾਡੀ ਜਿਹੜੀ ਆ ਉਹ ਖਤਰੇ 'ਚ ਆ।
ਅੱਛਾ, ਲਾਸਟ ਸਵਾਲ ਪੁੱਛੂੰਗਾ। ਸੋਨੂ ਜੰਡਿਆਲਾ ਪਹਿਲੇ ਅਕਸਰ ਇੰਟਰਵਿਊਆਂ ਦੇ ਵਿੱਚ ਰੋਲਾ ਪਾਉਂਦੇ ਆਏ ਰਹੇ ਨੇ ਕਿ ਢਾਈ ਸਾਲ ਤੋਂ ਇਲੈਕਸ਼ਨਾਂ ਨਹੀਂ ਹੋਈਆਂ, ਹਰਮੰਦਰ ਸਾਹਿਬ ਦਾ ਆਲਾ ਦੁਆਲਾ ਬੜਾ ਗੰਦਾ, ਗੁਰੂ ਨਗਰੀ ਦਾ ਬੇੜਾ ਗਰਕ ਕਰਤਾ, ਬੱਸ ਸਟੈਂਡ ਦੇ ਸ਼ੌਚਾਲਿਆ ਨਹੀਂ ਬਣੇ। ਹੁਣ ਮੇਅਰ ਤੁਹਾਡਾ ਬਣੇਗਾ, ਕੰਮ ਕਰਵਾਓਗੇ? ਹੁਣ ਹੁਣ ਤਾਂ ਨਹੀਂ ਕੋਈ ਕੰਪਲੇਂਟ ਆਏਗੀ?
ਨਾਲ ਲੈ ਕੇ ਜਾਊਂਗਾ, ਨਾਲ ਲੈ ਕੇ ਜਾਇਆ ਕਰੂੰਗਾ, ਕੰਮ ਤੋਂ ਨਹੀਂ ਪਿੱਛੇ ਹਟਦਾ ਮੈਂ, ਕੰਮ ਕਰਾਵਾਂਗੇ, ਜਿੱਥੇ ਗਲਤ ਕਰਨਗੇ ਉਹਨਾਂ ਦੇ ਖਿਲਾਫ ਹੀ ਖਲੋਊਂਗਾ।
ਔਰ ਹੁਣ ਜਿੱਥੇ ਅੱਗੇ ਆਪਾਂ ਇਹਨਾਂ ਨੂੰ ਘੇਰਦੇ ਸੀ, ਹੁਣ ਆਪਾਂ ਉਹਨਾਂ ਬੰਦਿਆਂ ਨੂੰ ਨਾਲ ਲੈ ਕੇ ਜਾਵਾਂਗੇ, ਕੰਮ ਕਰਾਵਾਂਗੇ। ਇਹ ਸੇਵਾ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਦੀ ਸੇਵਾ, ਆਪਾਂ ਕਦੀ ਵੀ ਉੱਥੇ ਪੋਲੀਟੀਸ਼ੀਅਨ ਬਣ ਕੇ ਨਹੀਂ ਆਏ। ਅਸੀਂ ਤੇ ਸਾਡੀ ਕੀ ਔਕਾਤ ਆ, ਅਸੀਂ ਕੁਛ ਵੀ ਨਹੀਂ ਆ। ਉਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਘਰ ਬਹੁਤ ਵੱਡਾ ਵਾ ਔਰ ਉਹ ਸੇਵਾ ਕਰਮਾਂ ਭਾਗਾਂ ਵਾਲਿਆਂ ਨੂੰ ਮਿਲਦੀ। ਅਸੀਂ ਉਹਦੇ ਘਰ ਦੇ ਬੱਚੇ ਆ, ਉਹਦੇ ਘਰ ਦੇ ਦਾਸ ਆ ਔਰ ਉਸ ਨਗਰੀ ਦੇ ਸੇਵਾਦਾਰ ਆ। ਇਸ ਤੋਂ ਅਗਾੜੀ ਸਾਡੀ ਸੋਚ ਹੀ ਨਹੀਂ ਆ, ਸਾਡੀ ਰਾਜਨੀਤੀ ਕੋਈ ਨਹੀਂ ਉੱਥੇ।
ਠੀਕ ਹੈ, ਧੰਨਵਾਦ ਜੀ। ਸੋ ਬਿਲਕੁਲ ਜੇਕਰ ਗੱਲ ਕਰ ਲਾਂ ਤਾਂ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਇਹ ਆਦੇਸ਼ ਜਾਰੀ ਕੀਤੇ ਸੀਗੇ ਕਿ ਕੋਈ ਵੀ ਇਸ ਤਰੀਕੇ ਨਾਲ ਖੁਸ਼ੀਆਂ ਨਹੀਂ ਮਨਾਏਗਾ। ਪਰ ਇਸ ਬਾਬਤ ਜੇਕਰ ਗੱਲ ਕਰ ਲਾਂ ਤਾਂ ਕਈ ਖੁਸ਼ੀਆਂ ਮਨਾਉਂਦੇ ਵੀ ਨਜ਼ਰ ਆਏ ਢੋਲ ਵਾਜਿਆਂ ਨਾਲ ਅਤੇ ਇਸ ਤੋਂ ਇਲਾਵਾ ਆਤਿਸ਼ਬਾਜ਼ੀ ਤੱਕ ਵੀ ਚਲਾਈ ਗਈ। ਪਰ ਕਿੱਥੋਂ ਤੱਕ ਇਹ ਜਾਇਜ਼ ਸੀਗਾ ਜਥੇਦਾਰ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕਰਨੀਆਂ? ਪਰ ਚਲੋ ਇਹ ਸਭ ਕੁਝ ਹੋਇਆ, ਹਰ ਇੱਕ ਪਾਰਟੀ ਨੇ ਕੀਤਾ, ਹਰ ਇੱਕ ਦੇ ਵਿੱਚ ਜ਼ਰੂਰ ਖੁਸ਼ੀ ਦਾ ਮਾਹੌਲ ਸੀਗਾ, ਪਰ ਜ਼ਰੂਰ ਉਹ ਸ਼ਹਾਦਤਾਂ ਦੇ ਦਿਨ ਵੀ ਸਾਨੂੰ ਯਾਦ ਹੋਣੇ ਚਾਹੀਦੇ ਸੀਗੇ, ਕਿਉਂਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਹੀ ਨੇ ਜਦੋਂ ਇਹ ਆਪਣੇ ਪਰਿਵਾਰ ਵਿਛੋੜਾ ਹੋਇਆ, ਜਦੋਂ ਆਪਣਾ ਪਰਿਵਾਰ ਵਾਰ ਦਿੱਤਾ, ਇਸ ਤੋਂ ਵੱਡੀ ਸ਼ਾਇਦ ਮੈਨੂੰ ਨਹੀਂ ਲੱਗਦਾ ਕੋਈ ਰਾਜਨੀਤੀ ਹੋ ਸਕਦੀ ਸੀਗੀ। ਪਰ ਇਹ ਸਮਝਣਾ ਚਾਹੀਦਾ ਸੀਗਾ ਕਿੱਥੋਂ ਤੱਕ ਇਹ ਜਾਇਜ਼ ਸੀਗਾ ਜਾਂ ਕਿਸ ਤਰੀਕੇ ਨਾਲ ਇਹ ਕੀਤਾ ਗਿਆ। ਪਰ ਉਸ ਤੋਂ ਬਾਅਦ ਜੇਕਰ ਗੱਲ ਕਰ ਲਈਏ ਤਾਂ ਪਹਿਲਾਂ ਸੋਨੂ ਜੰਡਿਆਲਾ ਹੁਣੀ ਜਿਹੜੇ ਇਸ ਬਾਬਤ ਗੱਲਬਾਤ ਕਰਦੇ ਰਹੇ ਨੇ ਕਿ ਗੁਰੂ ਨਗਰੀ ਦੇ ਵਿੱਚ ਗੰਦਗੀ ਹੈ, ਇਸ ਕੂੜੇ ਦੇ ਢੇਰ ਨਜ਼ਰ ਆਉਂਦੇ ਨੇ, ਪਰ ਹੁਣ ਜਿਹੜੀ ਆ ਮੇਅਰ ਇਹਨਾਂ ਦਾ ਬਣੇਗਾ, ਪਰ ਉਸ ਤੋਂ ਬਾਅਦ ਦੇਖਦੇ ਹਾਂ ਕਿ ਹੁਣ ਗੁਰੂ ਨਗਰੀ ਦੇ ਵਿੱਚ ਕੀ ਸੁਧਾਰ ਹੁੰਦੇ ਨੇ। ਜਿਵੇਂ ਉਹਨਾਂ ਨੇ ਜ਼ਿਕਰ ਕੀਤਾ ਕਿ ਹੁਣ ਜੇਕਰ ਮੇਅਰ ਸਾਡਾ ਹੋਏਗਾ, ਕੌਂਸਲਰ ਸਾਡੇ ਹੋਣਗੇ, ਤਾਂ ਬਾਂਹ ਫੜ ਕੇ ਕੰਮ ਲਿੱਤੇ ਜਾਣਗੇ। ਸੋ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਗੁਰੂ ਨਗਰੀ ਦੇ ਹਾਲਾਤ ਕਾਰਪੋਰੇਸ਼ਨ ਨੂੰ ਲੈ ਕੇ ਕਿੱਦਾਂ ਦੇ ਦੇਖਣ ਨੂੰ ਮਿਲਦੇ। ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ, on air ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।